ਇੱਕ ਬੱਚੀ ਲੁਧਿਆਣੇ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਆਹੀ ਗਈ। ਕੱਲਾ ਕੱਲਾ ਉਹਨਾਂ ਦਾ ਇਕਲੌਤਾ ਲੜਕਾ ਸੀ। ਜਦੋਂ ਥੋੜਾ ਸਮਾਂ ਲੰਘ ਗਿਆ, ਬੱਚਾ ਨਹੀਂ ਹੋਇਆ, ਤਾਂ ਪਰਿਵਾਰਾਂ 'ਚ ਫ੍ਰਿਕਸ਼ਨ ਪੈਦਾ ਹੋਣ ਲੱਗ ਪੈਂਦੀ ਹੈ। ਸੱਸ ਦਾ ਵੀ ਨਜ਼ਰੀਆ ਬਦਲ ਗਿਆ, ਮਾੜੀ ਮਾੜੀ ਗੱਲ ਤੇ ਝਿੜਕਣ ਲੱਗ ਪਈ, ਟੋਕਣ ਲੱਗ ਪਈ। ਕਿਉਂ? ਘਰ ਵਿੱਚ ਔਲਾਦ ਨਹੀਂ। ਸਰੀਰ ਉਹੀਓ ਹੁੰਦੇ ਨੇ ਸੱਜਣੋ, ਚਿਹਰੇ ਉਹੀਓ ਹੁੰਦੇ ਨੇ, ਅੰਦਰ ਦੇ ਨਜ਼ਰੀਏ ਬਦਲ ਜਾਂਦੇ ਨੇ। ਸੱਸ ਵੀ ਝਿੜਕਣ ਲੱਗ ਪਈ, ਕਲੇਸ਼ ਰਹਿਣ ਲੱਗ ਪਿਆ ਘਰ ਨਾਲ। ਫਿਰ ਉਹ ਪਰਿਵਾਰ ਵਾਲੇ ਮੈਨੂੰ ਕਹਿੰਦੇ, ਭਾਈ ਸਾਹਿਬ ਜੀ ਵੀ ਆਹ ਮੁਸ਼ਕਲ ਜਿਹੀ ਪੈ ਗਈ ਹੈ। ਮੈਂ ਉਹਨੂੰ ਕਿਹਾ ਬੱਚੀ ਨਾਲ ਮੇਰੀ ਗੱਲ ਕਰਾਓ। ਉਹ ਲੜਕੀ ਨਾਲ ਗੱਲ ਕਰਾਈ। ਮੈਂ ਉਹਨੂੰ ਕਿਹਾ ਪੁੱਤ ਡਾਕਟਰਾਂ ਕੋਲੋਂ ਚੈੱਕ ਕਰਾਇਆ? ਕਹਿੰਦੀ ਥੋੜਾ ਜਿਹਾ ਨੁਕਸ ਆਉਂਦਾ ਹੈ। ਡਾਕਟਰਾਂ ਕੋਲੋਂ ਕਰਾਇਆ, ਡਾਕਟਰ ਕਹਿੰਦੇ ਥੋੜਾ ਜਿਹਾ ਨੁਕਸ ਹੈ। ਮੈਂ ਨਹੀਂ ਉਹਨੂੰ ਪੁੱਛਿਆ ਵੀ ਨੁਕਸ ਕੀ ਹੈ, ਅਸੀਂ ਕਿਹੜਾ ਡਾਕਟਰ ਹਾਂ। ਕਹਿੰਦੀ ਡਾਕਟਰ ਕਹਿੰਦੇ ਵੀ ਥੋੜਾ ਜਿਹਾ ਨੁਕਸ ਹੈ। ਤਾਂ ਮੈਂ ਉਹ ਬੱਚੀ ਨੂੰ ਕਿਹਾ, ਬੱਚੀਏ, ਲੋਕ ਵਿਦੇਸ਼ਾਂ ਤੋਂ ਹਜ਼ਾਰਾਂ ਮੀਲਾਂ ਤੋਂ ਮੰਗਣ ਆਉਂਦੇ ਨੇ ਗੁਰੂ ਰਾਮਦਾਸ ਸਾਹਿਬ ਦੇ ਦਰਬਾਰ 'ਚ, ਹਜ਼ਾਰਾਂ ਮੀਲਾਂ ਤੋਂ, ਔਰ ਲੈ ਕੇ ਜਾਂਦੇ ਨੇ। ਤੂੰ ਦਰਬਾਰ ਸਾਹਿਬ ਜਾ ਕੇ ਕਹਿ ਖਾਂ, ਗੁਰੂ ਰਾਮਦਾਸ ਮਹਾਰਾਜ ਮੈਂ ਤਾਂ ਤੇਰੀ ਨਗਰੀ 'ਚ ਵਿਆਹੀ ਹੋਈ ਐ, ਲੋਕੀ ਹਜ਼ਾਰਾਂ ਮੀਲਾਂ ਤੋਂ ਆ ਕੇ ਦਾਤ ਲੈ ਜਾਂਦੇ ਨੇ, ਮੈਨੂੰ ਕਿਉਂ ਨਹੀਂ ਮਿਲਦੀ? ਕਹਿ ਖਾਂ ਗੁਰੂ ਨੂੰ ਵਿਸ਼ਵਾਸ ਨਾਲ, ਚਤੁਰਾਈ ਸਿਆਣਪ ਛੱਡ ਕੇ ਜਾ ਕੇ ਕਹਿ। ਕਹਿੰਦੀ ਕਿਵੇਂ ਜਾਈਏ ਭਾਈ ਸਾਹਿਬ? ਮੈਂ ਸਵੇਰੇ ਕੇਸੀ ਇਸ਼ਨਾਨ ਕਰੋ, ਦੋਵੇਂ ਜੀ ਨਿਤਨੇਮ ਕਰੋ, ਫਿਰ ਜਾਓ ਭਾਵਨਾ ਨਾਲ ਤੇ ਜਾ ਕੇ ਇਹੋ ਗੱਲ ਕਹਿਣੀ ਹੈ, ਗੁਰੂ ਰਾਮਦਾਸ ਪਿਤਾ ਜੀ ਲੋਕ ਹਜ਼ਾਰਾਂ ਮੀਲਾਂ ਤੋਂ ਆਉਂਦੇ ਨੇ ਲੈਣ ਦਾਤਾਂ, ਤੁਸੀਂ ਦੇ ਦਿੰਦੇ ਹੋ, ਮੈਂ ਤਾਂ ਤੁਹਾਡੀ ਨਗਰੀ 'ਚ ਵਿਆਹੀ ਹੈ, ਮੈਨੂੰ ਕਿਉਂ ਨਹੀਂ? ਉਹ ਭਾਵਨਾ ਨਾਲ ਬੱਚੇ ਗਏ ਤੇ ਉਹ ਬੱਚੀ ਦੱਸਦੀ, ਜਦੋਂ ਅੱਖਾਂ ਭਰ ਕੇ ਮਨ ਵਿਰਾਗ ਨਾਲ ਉਹਦਾ ਉੱਥੇ, ਕਿਉਂ ਉਹ ਚੀਜ਼ ਮੰਗਣੀ ਸੀ ਉਹਨੇ, ਮੱਥਾ ਟੇਕ ਕੇ ਉੱਠਣ ਲੱਗੀ ਨਾ, ਤਾਂ ਇੰਨੇ ਨੂੰ ਕੋਲ ਇੱਕ ਬਜ਼ੁਰਗ ਮੱਥਾ ਟੇਕਣ ਲੱਗਾ। ਉਹ ਮੱਥਾ ਟੇਕ ਕੇ ਉੱਠਣ ਲੱਗੀ, ਬੜੀ ਜ਼ੋਰ ਨਾਲ ਉਹ ਬਜ਼ੁਰਗ ਦੀ ਕੂਹਣੀ ਜਿਹੜੀ ਸੀ, ਬਾਂਹ ਕੂਹਣੀ ਉਹਦੀ ਬੱਖੀ 'ਚ ਵੱਜੀ। ਕਹਿੰਦੀ ਇੱਕ ਵਾਰ ਤਰਾਹ ਨਿਕਲ ਗਿਆ ਮੇਰਾ। ਉਹ ਬਜ਼ੁਰਗ ਨੇ ਫਿਰ ਸਿਰ ਤੇ ਹੱਥ ਰੱਖਿਆ, ਪੁੱਤ ਜ਼ਿਆਦਾ ਤੇ ਨਹੀਂ ਲੱਗੀ? ਕਹਿੰਦੀ ਫਿਰ ਉਹਨੂੰ ਕੀ ਕਹਿਣਾ ਸੀ ਉੱਥੇ। ਜਦੋਂ ਦਵਦਾ ਮੱਥਾ ਟੇਕ ਕੇ ਉੱਠਣ ਲੱਗੀ, ਉਹ ਬਜ਼ੁਰਗ ਦੀ ਕੂਹਣੀ ਵੱਜ ਗਈ ਵੱਖੀ 'ਚ।
ਕਹਿੰਦੀ ਮੇਰੀ ਤਰਾਹ ਨਿਕਲ ਗਈ। ਫਿਰ ਉਹ ਬਜ਼ੁਰਗ ਨੇ ਸਿਰ ਤੇ ਹੱਥ ਰੱਖਿਆ, ਪੁੱਤ ਜ਼ਿਆਦਾ ਤਾਂ ਨਹੀਂ ਲੱਗੀ? ਕਹਿੰਦੀ ਮੈਂ ਫਿਰ ਉਹਨੂੰ ਕੀ ਕਹਿਣਾ ਸੀ। ਕਹਿੰਦੀ ਮੱਥਾ ਟੇਕਿਆ, ਪਰਕਰਮਾ ਕਰਕੇ ਆ ਗਏ। ਤਾਂ ਉਹ ਸ਼ਾਮ ਨੂੰ ਮੈਨੂੰ ਫੋਨ ਕੀਤਾ, ਕਹਿੰਦੀ ਜੀ ਅਸੀਂ ਜਾ ਆਏ, ਪਰ ਕਹਿੰਦੀ ਇਦਾਂ ਹੋਈ ਮੇਰੇ ਨਾਲ, ਅਜੇ ਤੱਕ ਕਹਿੰਦੀ ਦਰਦ ਹੋ ਰਹੀ ਹੈ। ਤਾਂ ਹੁਣ ਕਹਿੰਦੀ ਮੈਂ ਆਪਣੇ ਘਰ ਵਾਲੇ ਨੂੰ ਘੱਲਿਆ ਦਵਾਈ ਲੈਣ ਵਾਸਤੇ, ਜ਼ਿਆਦਾ ਕਹਿੰਦੀ ਕੋਈ ਲੱਗ ਗਈ ਵੱਖੀ ਤੇ ਚੋਟ, ਜ਼ੋਰ ਨਾਲ ਕੂਹਣੀ ਵੱਜੀ। ਤੇ ਮੇਰੇ ਮਨ ਚੋਂ ਆਵਾਜ਼ ਆਈ, ਮੈਂ ਉਹ ਬੱਚੀ ਨੂੰ ਕਿਹਾ ਵੀ ਦਵਾਈ ਨਹੀਂ ਲੈਣ ਦੀ ਲੋੜ ਕੋਈ ਵੀ, ਠੀਕ ਹੈ ਤੇਰੇ ਘਰ ਵਾਲਾ ਲੈਣ ਗਿਆ, ਪਰ ਤੈਨੂੰ ਦਵਾਈ ਲੈਣ ਦੀ ਲੋੜ ਨਹੀਂ ਹੈ। ਮੈਨੂੰ ਇੰਜ ਲੱਗਦਾ ਜਿਹੜਾ ਥੋੜਾ ਜਿਹਾ ਨੁਕਸ ਸੀ ਨਾ, ਉਹ ਗੁਰੂ ਰਾਮਦਾਸ ਮਹਾਰਾਜ ਨੇ ਕੱਢ ਦਿੱਤਾ, ਹੁਣ ਕਾਰਜ ਹੋ ਜਾਣਾ। ਔਰ ਸਾਧ ਸੰਗਤ 'ਚ ਸੱਚਾਈ ਹੈ, ਗੁਰੂ ਸਾਹਿਬ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੀ ਨਜ਼ਰ ਹੋਈ, ਉਹੀ ਉਹ ਬੱਚੀ ਸੀ। ਮਹੀਨੇ ਕੁ ਬਾਅਦ ਮੈਨੂੰ ਥੋੜੇ ਦਿਨਾਂ 'ਚ ਫੋਨ ਆ ਗਿਆ, ਕਹਿੰਦੇ ਭਾਈ ਸਾਹਿਬ ਰਿਪੋਰਟ ਪੋਜ਼ਿਟਿਵ ਹੋ ਗਈ, ਰਿਪੋਰਟ ਪੋਜ਼ਿਟਿਵ ਹੋ ਗਈ। ਫਿਰ ਪਾਤਸ਼ਾਹ ਦੀ ਨਜ਼ਰ ਕਿਰਪਾ ਹੋਈ, ਅੱਜ ਉਹ ਬੱਚੀ ਦੇ ਘਰ ਵਿੱਚ ਖੁਸ਼ੀਆਂ ਨੇ, ਮਹਾਰਾਜ ਨੇ ਉਹਨੂੰ ਬੱਚੇ ਬਖਸ਼ੇ ਹੋਏ ਨੇ। ਸਾਧ ਸੰਗਤ, ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੋਂ ਇਦਾਂ ਕੋਈ ਵਿਸ਼ਵਾਸ ਨਾਲ ਚਤੁਰਾਈ ਛੱਡ ਕੇ ਮੰਗਣ ਜਾਂਦਾ ਹੈ, ਫਿਰ ਗੁਰੂ ਸਾਹਿਬ ਉਸੇ ਵਕਤ ਕਿਰਪਾ ਕਰ ਦਿੰਦੇ। ਇਲਾਜ ਕਰਨ ਵਾਲਾ ਵੀ ਆਪ ਹੀ ਗੁਰੂ ਬੈਠਾ, ਪਰ ਸ਼ਰਤ ਇੱਕ ਹੈ ਕਿ ਤਜੋ ਸਿਆਣਪ ਸੁਰਜੈਨੋ, ਪੜੋ ਤਜੋ ਸਿਆਣਪ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੁਖ ਭਰਮ ਪਉ ਜਾਏ। ਆਸ ਰੱਖੋ, ਸਿਆਣਪ ਛੱਡੋ, ਸਭ ਕੁਝ ਗੁਰੂ ਕੋਲੋਂ ਮਿਲਦਾ। ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਿਲਦੀ? ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਸਮਾਂ।